ਜੱਜ ਸਾਹਿਬ ਨੇ ਤੇ ਅੱਜ ਸਰੇਆਮ ਵੀ ਕਹਿਤਾ ਉਹਨਾਂ ਨੇ ਹਨਾ ਵੀ ਇਹ ਪੈਨਸ਼ਨਰ ਨੇ, ਹਾਂਜੀ, ਵੀ ਇਹ ਪੈਨਸ਼ਨਰਾਂ ਦਾ, ਹਾਂਜੀ, ਏਰੀਅਰ ਦਿਓ ਇਹਨਾਂ ਨੂੰ, ਹਾਂਜੀ। ਤੇ ਉਹ ਆਪਣੇ ਪ੍ਰਿੰਸੀਪਲ ਸੈਕਟਰੀ ਸਾਹਿਬ ਫਿਰ ਕਹਿੰਦੇ ਵੀ ਅਸੀਂ ਰੀਕਨਸੀਡਰ ਕਰ ਲਵਾਂਗੇ ਕੈਬਨਿਟ ਸਬ ਕਮੇਟੀ ਦੇ ਵਿੱਚ ਤੇ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿਓ।
ਓਕੇ, ਇਹ ਗਵਰਨਮੈਂਟ ਨੇ ਟਾਈਮ ਮੰਗਿਆ ਹਫ਼ਤੇ ਦਾ?
ਹਾਂਜੀ।
ਠੀਕ ਹੈ।
ਹਾਂ, ਫਿਰ 4 ਦਸੰਬਰ ਡੇਟ ਉਹਨਾਂ ਨੇ ਪਾਈ।
ਮੈਨੂੰ ਪਤਾ ਲੱਗਾ ਕਿਤੇ ਜੱਜ ਸਾਹਿਬ ਨੇ ਬੜੇ ਸਖਤ ਸ਼ਬਦਾਂ 'ਚ ਵੀ ਕਿਹਾ ਵੀ ਤੁਸੀਂ ਯਾਰ ਕਰਦੇ ਕੀ ਇਹਨਾਂ ਵਿਚਾਰਿਆਂ ਦਾ, ਕਿਉਂ ਨਹੀਂ ਸੋਚਦੇ?
ਹਾਂਜੀ, ਜੱਜ ਸਾਹਿਬ ਹੈ ਥੋੜੀ ਸਖਤੀ ਨੇ, ਉਹਨੇ ਪਹਿਲੇ ਵੀ ਬਹੁਤ ਸਾਰੀ ਉਹਨਾਂ ਨੇ ਟਿੱਪਣੀਆਂ ਦਿੱਤੀਆਂ, ਸਖਤ ਟਿੱਪਣੀਆਂ ਦਿੱਤੀਆਂ ਨੇ। ਹਾਂਜੀ।
ਤੁਹਾਨੂੰ ਲੱਗਦਾ ਵੀ 4 ਦਸੰਬਰ ਨੂੰ ਇਹਦੇ ਤੇ ਕੋਈ ਇੱਕ ਟੁੱਕ ਫੈਸਲਾ ਹੋ ਸਕਦਾ?
ਨਹੀਂ, ਇੱਕ ਟੁੱਕ ਫੈਸਲਾ ਜੱਜ ਸਾਹਿਬ ਤੇ ਕਰਨਾ ਚਾਹੁੰਦੇ ਨੇ। ਉਹ ਤੇ ਕਈ ਤਰੀਕਾਂ ਤੋਂ ਹੀ ਤਰੀਕਾਂ ਜਿਹੜੀਆਂ ਲੈ ਰਹੇ ਨੇ, ਸਰਕਾਰ ਲੈ ਰਹੀ ਹੈ, ਹਫ਼ਤੇ ਹਫ਼ਤੇ ਦੀਆਂ, 10-10 ਦਿਨ ਦੀਆਂ ਚੀਜ਼ਾਂ ਲੈ ਰਹੀ ਹੈ ਤੇ ਜੱਜ ਸਾਹਿਬ ਤੇ ਪੂਰੀ ਹਮਦਰਦੀ ਰੱਖ ਰਹੇ ਨੇ ਪੈਨਸ਼ਨਾਂ ਨਾਲ ਤੇ EMPLOYEE ਨਾਲ।
ਓਕੇ ਓਕੇ, ਉਹਦਾ ਅਰਥ ਇਹ ਹੈ ਵੀ ਇਹ ਫੇਵਰੇਬਲ ਗੱਲ ਜਾ ਰਹੀ ਹੈ, ਹੱਕ 'ਚ ਜਾ ਰਹੀ ਹੈ।
ਹਾਂਜੀ,
ਇੱਕ ਜਦੋਂ ਤਰਕ ਹੁੰਦਾ, ਤੁਸੀਂ ਤਾਂ ਨਹੀਂ ਬੋਲ ਸਕਦੇ, ਵਕੀਲ ਬੋਲਦੇ ਨੇ, ਕਿਤੇ ਜਿਹੜੀ ਤੁਸੀਂ ਰਿਟ ਕੀਤੀ ਹੈ, ਪਾਈ ਹੈ, ਉਹਦੇ ਵਿੱਚ ਕਿਤੇ ਹਵਾਲਾ ਦਿੱਤਾ ਵੀ ਜੱਜ ਸਾਹਿਬ ਆ ਜਿਹੜੇ ਇੱਥੇ ਆ ਕੇ ਪਲੀ ਦਿੰਦੇ ਨੇ ਵੀ ਅਸੀਂ ਰੀਕਨਸੀਡਰ ਕਰਦੇ ਹਾਂ, ਜਿਹੜੇ IAS ਅਧਿਕਾਰੀ ਨੇ, ਇਹ ਖੁਦ ਤੇ DA ਵੀ ਸਾਰਾ ਅਪਡੇਟ ਲਈ ਬੈਠੇ ਨੇ ਤੇ ਜਿਹੜਾ ਏਰੀਅਰ ਸੱਤਵੇਂ ਤਨਖਾਹ ਕਮਿਸ਼ਨ ਦਾ ਉਹ ਵੀ ਆਪਣੇ ਗੀਸਿਆਂ 'ਚ ਪਾਈ ਬੈਠੇ ਨੇ, ਇਹ ਨਹੀਂ ਕਿਤੇ ਜੱਜ ਸਾਹਿਬ ਦੇ ਧਿਆਨ ਤੇ ਲਿਆਂਦਾ?
ਨਹੀਂ, ਜੱਜ ਸਾਹਿਬ ਸਭ ਜਾਣਦੇ ਨੇ ਇਹਨਾਂ ਗੱਲਾਂ ਦਾ। ਹਾਂਜੀ, ਉਹਨਾਂ ਨੂੰ ਇਹ ਵੀ ਪਤਾ ਵੀ ਲੀਗਲ ਅਫਸਰ ਵੀ ਲੈ ਚੁੱਕੇ ਨੇ ਉਹਨਾਂ ਤੇ। ਹਾਂਜੀ, ਪਰ ਵਕੀਲ, ਹਾਂਜੀ, ਇਹੋ ਜਿਹੀਆਂ ਗੱਲਾਂ ਕਰਦੇ ਨਹੀਂ।
ਓਕੇ, ਮਤਲਬ ਤੁਹਾਨੂੰ ਆਸ ਹੈ ਵੀ ਇਹ ਏਰੀਅਰ ਦੇ ਬਾਰੇ ਕੁਝ ਹੱਕ 'ਚ ਗੱਲ ਆ ਸਕਦੀ ਹੈ?
ਹਾਂਜੀ, ਬਿਲਕੁਲ।
ਇੱਕ ਆਮ ਕਿਹਾ ਜਾਂਦਾ, ਵਕੀਲਾਂ ਦੀ ਭਾਸ਼ਾ 'ਚ ਕਿਹਾ ਜਾਂਦਾ ਵੀ ਜਦੋਂ ਜੱਜ ਸਾਹਿਬਾਨ ਜਲਦੀ ਜਲਦੀ ਡੇਟਾਂ ਪਾਉਣ ਤੇ ਫਿਰ ਲੱਗਦਾ ਵੀ ਕਿਤੇ ਨਾ ਕਿਤੇ ਫੈਸਲਾ ਜਲਦੀ ਆਊਗਾ।
ਫੈਸਲਾ ਜਲਦੀ ਆਊਗਾ, ਦੇਖੋ, ਸਾਡੀ ਤਾਂ ਡਿਮਾਂਡ ਇਹੋ ਹੀ ਹੈ ਕਿ ਇਹ ਜਿਹੜਾ ਪੇ ਕਮਿਸ਼ਨ ਅਗਲਾ ਆਉਣਾ ਹੈ 1/26 ਤੋਂ, ਉਸ ਤੋਂ ਪਹਿਲੇ ਪਹਿਲੇ, ਹਾਂਜੀ, ਸਾਨੂੰ ਏਰੀਅਰ ਇਹ ਦੇਣ। ਇਹ ਨਾ ਹੋਵੇ ਕਿ ਜਿੱਦਾਂ ਕਾਂਗਰਸ ਸਰਕਾਰ ਨੇ ਪਹਿਲੇ ਸਾਡੇ ਨਾਲ ਜੋ ਕੀਤਾ, ਉਹਨਾਂ ਨੇ 2021-22 ਦੇ ਬਜਟ ਵਿੱਚ ਤੇ ਪਾਸ ਕਰ ਦਿੱਤਾ, ਪਰ ਦੇ ਕੇ ਉਹ ਵੀ ਨਹੀਂ ਗਏ।
ਤੁਹਾਨੂੰ ਲੱਗਦਾ
ਹਾਂਜੀ, ਅਕਤੂਬਰ 21 ਦੇ ਵਿੱਚ ਜਿਹੜੀ ਕਿਸ਼ਤ ਉਹਨਾਂ ਨੇ ਦੇਣੀ ਸੀ, ਉਹ ਨਹੀਂ ਦਿੱਤੀ। ਜਨਵਰੀ 22 ਦੇ ਵਿੱਚ ਵੀ ਉਹਨਾਂ ਦੀ ਸਰਕਾਰ ਉਸ ਲੈ ਗਈ, ਜਨਵਰੀ 22 ਦੂਜੀ ਕਿਸ਼ਤ ਦੇਣੀ ਸੀ, ਉਹ ਵੀ ਦਿੱਤੀ ਨਹੀਂ। ਹਾਂ, ਕਾਗਜ਼ਾਂ 'ਚ ਉਹਨਾਂ ਨੇ ਪਾਸ ਕਰ ਦਿੱਤਾ, ਬਜਟ ਵਿੱਚ ਵੀ ਪਾਸ ਕਰ ਦਿੱਤਾ ਜੀ। ਹਾਂਜੀ, ਪਰ ਦੇ ਕੇ ਨਹੀਂ ਗਏ। ਉਸ ਤੋਂ ਬਾਅਦ ਜਿਹੜਾ ਨਵੀਂ ਸਰਕਾਰ ਆਈ, ਉਹਨਾਂ ਨੇ ਹੁੰਦਾ ਹੀ ਫੇਰਤਾ। ਹਾਂਜੀ, ਸਾਡਾ ਉਹ ਵੀ ਪੈਸਾ ਖਰਚ ਕੇ ਖਾ ਗਏ।
ਮੈਂ ਸਵਾਲ ਹੋਰ ਕਰ ਰਿਹਾ ਸੀ, ਨਿਰਾਸ਼ ਨਾ ਹੋ ਜਿਓ, ਵੀ ਤੁਸੀਂ ਕਹਿੰਦੇ ਇੱਕ 26 ਨੂੰ ਜਿਹੜਾ ਅਗਲਾ ਸੱਤਵਾਂ ਤਨਖਾਹ ਕਮਿਸ਼ਨ ਬੈਠ ਜਾਣਾ, ਤੁਹਾਨੂੰ ਹਾਲੇ ਵੀ ਆਸ ਹੈ ਵੀ ਤਨਖਾਹ ਕਮਿਸ਼ਨ ਪੰਜਾਬ ਦਾ ਬੈਠੂਗਾ? ਪਿਛਲੇ ਮਨਪ੍ਰੀਤ ਬਾਦਲ ਸਾਹਿਬ ਤੇ ਕਰ ਗਏ ਵੀ 17 ਜੁਲਾਈ 2020 ਤੋਂ ਬਾਅਦ ਜਿਹੜੇ ਭਰਤੀ ਉਹਨਾਂ ਦੇ ਕੇਂਦਰੀ ਸਕੇਲ ਲੱਗ ਜੂਗਾ।
ਦੇਖੋ, ਇਹ ਵੀ ਬਹੁਤ ਵੱਡੀ ਗਲਤ ਗੱਲ ਹੈ। ਇੱਕ ਕੈਟਾਗਰੀ ਦੇ ਮੁਲਾਜ਼ਮਾਂ ਨੂੰ ਦੋ ਤਰ੍ਹਾਂ ਦੀ ਸੈਲਰੀ ਨਹੀਂ ਦੇ ਸਕਦੇ। ਹਾਂਜੀ, ਇਸ ਦੇ ਵਾਸਤੇ ਵੀ ਕਈ ਫੈਸਲੇ ਪਹਿਲੇ ਵੀ ਹੋ ਚੁੱਕੇ ਨੇ, ਸੁਪਰੀਮ ਕੋਰਟ ਲੈਵਲ ਤੇ ਫੈਸਲੇ ਹੋਏ ਨੇ। ਹਾਂਜੀ, ਇਹਦੇ ਵਾਸਤੇ ਸਾਨੂੰ ਆਪਣੇ EMPLOYEE ਨੂੰ ਲੜਾਈ ਲੜਨੀ ਚਾਹੀਦੀ।
ਚਲੋ ਅੱਗੇ ਵਧਦੇ ਆਪਾਂ, ਕਿਉਂਕਿ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਨੇ ਪੈਨਸ਼ਨਰ। 2.59 ਗੁਣਾਂਕ ਨਾਲ ਪੈਨਸ਼ਨਾਂ ਮਿਥਣ ਦਾ ਮਾਮਲਾ ਵੀ ਹਾਈ ਕੋਰਟ 'ਚ ਆ ਰੀਸੈਂਟਲੀ, ਉਹਦੇ ਤੇ ਵੀ ਸੁਣਵਾਈ ਹੋਈ, ਥੋੜਾ ਉਹਦਾ ਵੀ ਬਰੀਫ ਕਰ ਦਿਓ
ਹਾਂਜੀ, ਬਿਲਕੁਲ। ਕੱਲ ਹੀ ਉਹਦੀ ਸੁਣਵਾਈ ਸੀ।
ਜੀ।
ਹਾਂਜੀ, ਉਹ ਵੀ ਕਾਫੀ ਬਹਿਸ ਹੋਈ ਉਹਦੇ ਵਾਸਤੇ ਵੀ, ਤੇ ਉਹਦੇ ਵਿੱਚ ਜੱਜ ਸਾਹਿਬ ਨੇ ਉਹਦਾ ਤਾਂ ਫੈਸਲਾ ਕਰ ਹੀ ਦਿੱਤਾ ਕਿ ਸਰਕਾਰ 3 ਮਹੀਨੇ ਦੇ ਅੰਦਰ ਅੰਦਰ, ਹਾਂਜੀ, ਇਹਦਾ ਫੈਸਲਾ ਕਰੇ 2.9 ਦੇਣ ਵਾਸਤੇ। ਹਾਂਜੀ, ਜੇਕਰ ਸਰਕਾਰ ਕੋਈ ਨੈਗੇਟਿਵ ਤੇ ਜਾਂਦੀ ਹੈ ਤੇ ਸਪੀਕਿੰਗ ਆਰਡਰ ਪਾਸ ਕਰੇ।
ਠੀਕ ਹੈ।
ਹਾਂਜੀ, ਕਿਉਂ ਨਹੀਂ ਦੇਣਾ?
ਓਕੇ, ਬਕਾਇਦਾ ਰੀਜ਼ਨ ਦੱਸੋ ਕਿਉਂ ਨਹੀਂ?
ਹਾਂ, ਬਿਲਕੁਲ ਰੀਜ਼ਨ ਦੱਸੇ। ਇਹ ਜੱਜ ਸਾਹਿਬ ਨੇ ਸਪਸ਼ਟ ਆਰਡਰ ਵੀ ਲਿਖਵਾਤੇ ਸੀ।